ਲੜਖੜਾਉਂਦੇ ਹੋਏ ਇਹ ਦੋ ਮੁੰਡੇ ਜੋ ਨਜ਼ਰ ਆ ਰਹੇ ਹਨ, ਜਿਨ੍ਹਾਂ ਨੂੰ ਪੁਲਿਸ ਮੁਲਾਜ਼ਮ ਗੀਚੀ ਤੋਂ ਫੜ ਕੇ ਲੈ ਕੇ ਜਾ ਰਿਹਾ। ਦਰਅਸਲ ਇਹ ਮੁੰਡੇ ਲੁਧਿਆਣਾ ਦੇ ਮਾਡਲ ਟਾਊਨ ਸ਼ਮਸ਼ਾਨ ਘਾਟ ਰੋਡ ਉੱਤੇ ਇੱਕ ਨੌਜਵਾਨ ਦਾ ਮੋਬਾਈਲ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਐਨੇ ਨੂੰ ਹੀ bhagwant maan ਦੀ ਛੱਡੀ ਹੋਈ ਪੁਲਿਸ ਮੌਕੇ ਤੇ ਉੱਪਰੋਂ ਜਿੰਨ ਵਾਂਗ ਆ ਟਪਕਦੀ ਹੈ। ਅੱਗੇ ਫਿਰ ਜੋ ਸੀਨ ਬਣਿਆ ਉਹ ਤੁਸੀਂ ਇਸ ਵੀਡੀਓ ਦੇ ਵਿੱਚ ਆਪ ਹੀ ਦੇਖ ਲਓ।
ਭਾਜੀ, ਇਹ ਕਿਹੜੀ ਜਗ੍ਹਾ ਤੋਂ ਫੜੇ ਨੇ? ਕਿਹੜੀ ਜਗ੍ਹਾ ਤੋਂ ਫੜੇ ਆ?
ਇਹ ਸਰ ਅ, ਸ਼ਮਸ਼ਾਨ ਘਾਟ ਰੋਡ ਪੈਂਦਾ ਜੀ ਇਹ ਦੁਗਰੀ ਅ, ਲੈਟਾ ਵੱਲੋਂ ਜਦੋਂ ਆਪਾਂ ਜਾਂਦੇ ਹਾਂ, ਠੇਕੇ ਦੇ ਸਾਹਮਣੇ ਇਹਨਾਂ ਨੇ ਫੋਨ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਸੀ।
ਹੂੰ
ਇਹਨਾਂ ਨੂੰ ਮੌਕੇ ਤੇ ਦਬੋਚ ਲਿਆ, ਪੀਸੀਆਰ ਪਹੁੰਚ ਗਿਆ ਇੱਥੇ ਤੇ ਹੁਣ ਆਪਾਂ ਨੂੰ ਥਾਣੇ ਲੈ ਕੇ ਚੱਲੇ ਆ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਆਪਾਂ।
ਹੂੰ ਕੀ ਲੱਗਦਾ ਭਾਜੀ, ਨਸ਼ਾ ਵੀ ਕੀਤਾ ਲੱਗਦਾ ਇਹਨਾਂ ਦਾ?
ਨਸ਼ਾ ਵੀ ਕੀਤਾ ਲੱਗਦਾ ਇਹਨਾਂ ਨੇ ਤੇ ਇਹ ਸ਼ਰਾਬ ਪੀਤੀ ਹੋਈ ਹੈ ਕਿੰਨੇ ਦਾ, ਤੇ ਹੁਣ ਆਪਾਂ ਜਾ ਕੇ ਇਹਨਾਂ ਦਾ ਮੈਡੀਕਲ ਕਰਾਉਣਾ ਪਹਿਲਾਂ।
ਹੂੰ ਹੂੰ ਤੇ ਫੋ ਕਿ ਫੋਨ ਬਰਾਮਦ ਹੋ ਗਿਆ?
ਫੋਨ ਬਰਾਮਦ ਹੋ ਗਿਆ ਤੇ ਕੋਈ ਇਦਾਂ ਦਾ ਨਹੀਂ ਹੈਗਾ, ਮੌਕੇ ਤੇ ਫੜ ਲਏ ਸੀ ਆਪਾਂ ਇਹ।
ਹੂੰ ਜੀ, ਤੇ ਬਣਦੀ ਕਾਰਵਾਈ ਕੀਤੀ ਜਾਊ।
ਹਾਂਜੀ, ਬਣਦੀ ਕਾਰਵਾਈ ਕੀਤੀ ਹੈ। ਦੋ ਜਣੇ ਨੇ ਇਹ ਤੇ ਇਹਨਾਂ ਦਾ ਇੱਕ ਨਾਲ ਦਾ ਸੀ, ਉਹ ਮੌਕੇ ਤੋਂ ਭੱਜ ਗਿਆ, ਉਹ ਨਹੀਂ ਕਾਬੂ ਆਇਆ।
ਹੂੰ ਹੁਣ ਪੁੱਛਗਿੱਛ ਕੀਤੀ ਜਾਊਗੀ ਇਹਨਾਂ ਦੀ, ਖੁਲਾਸੇ ਹੋਣਗੇ ਹੋਰ ਵੀ ਇਹਨਾਂ ਤੋਂ?
ਹਾਂ, ਨਹੀਂ, ਖੁਲਾਸੇ ਕਰਨ ਦੇ ਬਾਅਦ ਹੁਣ ਜਾ ਕੇ ਤਫਤੀਸ਼ ਕਰਦੇ ਆ ਜੀ ਇਹਨਾਂ ਦੀ।
ਪੁਲਿਸ ਮੁਲਾਜ਼ਮ ਨੇ ਕਿਹਾ ਕਿ ਦੋਵੇਂ ਨੌਜਵਾਨਾਂ ਨੂੰ ਪੁਲਿਸ ਹਿਰਾਸਤ ਵਿੱਚ ਲਿਆ ਗਿਆ ਅਤੇ ਇਹਨਾਂ ਦੇ ਕੋਲੋਂ ਫੋਨ ਵੀ ਬਰਾਮਦ ਕੀਤਾ ਗਿਆ ਅਤੇ ਇਹਨਾਂ ਦਾ ਮੈਡੀਕਲ ਕਰਵਾ ਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।